ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ satnam badhni ਤੇ ਅੱਜ ਗੱਲ ਕਰਦੇ ਹਾਂ ਨੀਲਕੰਠ ਮਹਾਦੇਵ ਭਜਨ ਮੰਡਲੀ ਬੱਧਨੀ ਕਲਾਂ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਜਿਹੜਾ ਉਹ ਪੋਸਟਰ ਰਿਲੀਜ਼ ਕੀਤਾ ਗਿਆ ਸ੍ਰੀ ਰਾਮ ਕਥਾ ਅਤੇ ਜਾਗਰਣ ਦਾ, ਜਿਸ ਵਿੱਚ ਕਸਬੇ ਦੇ ਧਾਰਮਿਕ ਸੰਸਥਾਵਾਂ ਵੀ ਸਾਰੀਆਂ ਮੌਜੂਦ ਸਨ, ਜਿਵੇਂ ਕਿ ਸ਼ਿਵ ਸ਼ਕਤੀ ਸੇਵਾ ਸਮਿਤੀ, ਸ੍ਰੀ ਖਾਟੂ ਸ਼ਾਮ ਸੇਵਾ ਮੰਡਲ, ਬ੍ਰਾਹਮਣ ਸਭਾ, ਖੱਤਰੀ ਸਭਾ, ਅਗਰਵਾਲ ਸਭਾ ਅਤੇ ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਆਦਿ ਸੰਸਥਾਵਾਂ ਦੇ ਨਾਲ ਮੈਂਬਰ ਸਾਹਿਬਾਨ ਅਤੇ ਬੱਧਨੀ ਕਲਾਂ ਦੇ ਸਮੂਹ ਐਮ ਸੀ ਸਾਹਿਬਾਨ ਅਤੇ ਪਤਵੰਤੇ ਸੱਜਣ। ਇਸ ਸਮੇਂ ਆਏ ਹੋਏ ਸੱਜਣਾਂ ਦਾ ਮਾਸਟਰ ਬਲਰਾਜ ਸ਼ਰਮਾ ਜੀ ਵੱਲੋਂ ਸਵਾਗਤ ਕੀਤਾ ਗਿਆ ਤੇ ਪ੍ਰੋਗਰਾਮ ਦੇ ਬਾਰੇ ਜਿਹੜੀ ਆ ਜਾਣਕਾਰੀ ਦਿੱਤੀ ਗਈ।
ਪਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਹੀ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ, ਇਸੇ ਤਰ੍ਹਾਂ ਹੀ ਇਹ ਸੇਵਾ ਕਰਦੇ ਰਹਿਣ। ਨਾਲ ਦੀ ਨਾਲ ਇਹ ਕਹਿਣਾ ਚਾਹਾਂਗੇ ਵੀ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਸਾਰਿਆਂ ਨੇ ਹਿੱਸਾ ਲੈਣਾ ਤਾਂ ਕਿ ਪ੍ਰਮਾਤਮਾ ਦਾ, ਉਸ ਮਾਤਾ ਰਾਣੀ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਜਾ ਸਕੇ। ਜਿੰਨੀਆਂ ਵੀ ਸੰਗਤਾਂ ਆਈਆਂ ਸਾਡੇ ਸੱਦੇ ਤੇ, ਉਹਨਾਂ ਦਾ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਵੀ ਇਕੱਤੀ ਦਸੰਬਰ ਜਾਂ ਜੋ ਵੀ ਆਪਣੇ ਅਠਾਈ, ਉਨੱਤੀ, ਤੀਹ ਦਸੰਬਰ ਆ, ਉਸ ਨੂੰ ਰਾਮ ਕਥਾ ਚੱਲਣੀ ਆ, ਉਹਦੇ ਵਿੱਚ ਜ਼ਰੂਰ ਸਾਰਿਆਂ ਨੇ ਸ਼ਿਰਕਤ ਕਰਨੀ। ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੁਣ ਅਗਲੀ ਰਸਮ ਆਪਣੀ ਪੋਸਟਰ ਰਿਲੀਜ਼ ਕਰਨਾ ਜਗਰਾਤੇ ਦਾ।
ਇਸ ਮੌਕੇ ਹੀ ਸੰਤ ਬਾਬਾ ਗੁਰਦਿੱਤ ਸਿੰਘ ਜੀ ਵੀ ਪਹੁੰਚੇ, ਉਹਨਾਂ ਨੇ ਜਿਹੜੀ ਸੰਗਤ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ।
ਰਘੁਕੁਲ ਨੰਦਨ ਦਸ਼ਰਥ ਨੰਦਨ ਭਗਵਾਨ ਸ਼੍ਰੀ ਰਾਮ ਨੂੰ ਯਾਦ ਕਰਦਿਆਂ ਹੋਇਆਂ ਆਪਾਂ ਸਾਰਿਆਂ ਨੇ ਆਪਣੀ ਹਾਜ਼ਰੀ ਲਵਾਉਣੀ ਆ ਉਹਨਾਂ ਦੇ ਚਰਨਾਂ ਦੇ ਵਿੱਚ, ਉਹਨਾਂ ਦੇ ਜੈਕਾਰੇ ਦੇ ਨਾਲ। ਬੋਲੋ ਜੈ ਸ਼੍ਰੀ ਰਾਮ। ਅੱਜ ਨੀਲਕੰਠ ਮਹਾਦੇਵ ਭਜਨ ਮੰਡਲੀ, ਜੋ ਇਸ ਨਗਰ ਦਾ ਮਾਣ ਹੈ, ਬਹੁਤ ਹੀ ਇੱਕ ਸ਼ਲਾਘਾਯੋਗ ਉੱਦਮ ਕਰ ਰਹੇ ਹਨ। ਰਾਮ ਕਥਾ ਤਿੰਨ ਦਿਨ, ਅਠਾਈ, ਉਨੱਤੀ, ਤੀਹ ਦਸੰਬਰ ਦੋ ਹਜ਼ਾਰ ਪੱਚੀ ਔਰ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਭਗਵਤੀ ਜਾਗਰਣ। ਸ਼੍ਰੀ ਰਾਮਚਰਿਤ ਮਾਨਸ ਦੇ ਵਿੱਚ ਸਾਧ ਸੰਗਤ ਇੱਕ ਚੌਪਾਈ ਆਉਂਦੀ ਹੈ, ਬਿਨ ਸਤ ਸੰਗ ਵਿਵੇਕ ਨਾ ਹੋਈ, ਰਾਮ ਕਿਰਪਾ ਬਿਨ ਸੁਲਭ ਨ ਸੋਈ। ਅਸਲ ਵਿੱਚ ਜੇ ਭਗਵਾਨ ਰਾਮ ਕਿਰਪਾ ਨਾ ਕਰਨ
ਸਾਰੇ ਆ ਗਏ ਵਿੱਚ।
ਤਾਂ ਸਤਸੰਗ ਵੀ ਨਹੀਂ ਹੋ ਸਕਦਾ ਔਰ ਸਤਸੰਗ ਵਿੱਚੋਂ ਵਿਵੇਕ ਨਹੀਂ ਹੋ ਪ੍ਰਾਪਤ ਹੋ ਸਕਦਾ। ਇਸ ਲਈ ਮੈਂ ਤਹਿ ਦਿਲ ਤੋਂ ਆਪ ਸਭ ਸੰਗਤਾਂ ਜੋ ਇੱਥੇ ਆਏ ਹੋ ਉਹਨਾਂ ਦਾ ਧੰਨਵਾਦ ਕਰਦਾ ਹਾਂ ਨੀਲਕੰਠ ਮਹਾਦੇਵ ਭਜਨ ਮੰਡਲੀ ਵੱਲੋਂ, ਔਰ ਭਗਵਾਨ ਸ਼੍ਰੀ ਰਾਮ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਇਹ ਭਜਨ ਮੰਡਲੀ ਔਰ ਲੰਗਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਬੋਲੋ ਜੈ ਸ਼੍ਰੀ ਰਾਮ।
ਸੋ ਇਸੇ ਤਰ੍ਹਾਂ ਪਿੰਡ ਬੱਧਨੀ ਕਲਾਂ ਨਹਿਰ ਤੋਂ ਜਿਹੜੀ ਅਠਾਈ ਦਸੰਬਰ ਨੂੰ ਕਲਸ਼ ਯਾਤਰਾ ਚੱਲਣੀ ਆ ਅਤੇ ਪ੍ਰਾਚੀਨ ਸ਼ਿਵ ਮੰਦਿਰ ਭਾਲਿਆਂ ਵਾਲਾ ਬੱਧਨੀ ਕਲਾਂ ਉੱਥੇ ਪਹੁੰਚਣੀ ਆ। ਸੋ ਅਠਾਈ ਤਰੀਕ ਤੋਂ ਹੀ ਸ੍ਰੀ ਰਾਮ ਕਥਾ ਸ਼ੁਰੂ ਹੋ ਜਾਣੀ ਆ ਅਤੇ ਤੀਹ ਦਸੰਬਰ ਤੱਕ ਜਿਹੜੀ ਕਥਾ ਚੱਲੂਗੀ। ਉਸ ਤੋਂ ਬਾਅਦ ਇਕੱਤੀ ਦਸੰਬਰ ਨੂੰ ਵਿਸ਼ਾਲ ਜਾਗਰਣ ਹੋਊਗਾ ਪ੍ਰਾਚੀਨ ਸ਼ਿਵ ਮੰਦਿਰ ਭਾਲਿਆਂ ਵਾਲਾ। ਨੋਟ ਕਰ ਲਓ, ਜ਼ਰੂਰ ਸਾਰੇ ਪਹੁੰਚਿਓ ਅਤੇ ਸ੍ਰੀ ਰਾਮ ਕਥਾ ਸੁਣਿਓ, ਆਪਣਾ ਜੀਵਨ ਸਫਲ ਕਰਿਓ ਅਤੇ ਇਕੱਤੀ ਦਸੰਬਰ ਨੂੰ ਜਿਹੜਾ ਵਿਸ਼ਾਲ ਆਪਾਂ ਜਾਗਰਣ ਵੇਖਾਂਗੇ। ਸੋ ਮਹਾਮਾਈ ਸਾਰਿਆਂ ਤੇ ਇਦਾਂ ਹੀ ਕਿਰਪਾ ਬਣਾਈ ਰੱਖੇ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਊਗੀ। ਸੋ ਗਲਤੀਆਂ ਫਲਤੀਆਂ ਮਾਫ ਹੋ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ ਤੇ ਸਾਡਾ ਚੈਨਲ ਸਬਸਕ੍ਰਾਈਬ ਕਰੋ। ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਚੰਗੇ ਚੰਗੇ ਵੀਡੀਓ ਲੈ ਕੇ ਤੁਹਾਡੇ ਅੱਗੇ ਆ ਸਕੀਏ। ਸੋ ਮਿਲਦੇ ਹਾਂ ਅਗਲੇ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਜੈ ਮਾਤਾ ਦੀ।